ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ। ਕੋਈ ਕਾਨੂੰਨ ਥੋੜੇ ਟਾਈਮ ਲਈ ਚੱਕੇ ਜਾਮ ਕਰ ਸਕਦਾ ਹੈ, ਪਰ ਬੈਲ ਗੱਡੀਆਂ ਦੇ ਚੱਕੇ ਜਿਹੜੇ ਨੇ ਉਹਨਾਂ ਨੂੰ ਰੋਕ ਨਹੀਂ ਕੋਈ ਸਕਦਾ। ਪ੍ਰਮਾਤਮਾ ਨੇ ਸਮੱਤ ਬਖਸ਼ੀ, ਬਲ ਬਖਸ਼ਿਆ। ਅਸੀਂ ਕਿਹਾ ਵੀ ਆਹ ਤਾਂ ਯਾਰ ਸਾਡੀਆਂ ਆਪਦੀਆਂ ਖੇਡਾਂ ਨਾਲ ਧੱਕਾ ਹੋ ਰਿਹਾ ਹੈ। ਗੁਰੂ ਨਾਨਕ ਸਾਹਿਬ ਕੋਲੇ ਬਲਦਾਂ ਦੀ ਜੋੜੀ ਸੀ ਜੀ, ਉਹਨਾਂ ਨੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਖੇਤੀ ਕੀਤੀ ਹੈ ਜੀ। ਅਸੀਂ ਤਾਂ ਟੱਲੀਆਂ ਲਿਆ ਕੇ ਪਾਉਂਦੇ ਆ, ਝਾਂਜਰਾਂ ਲਿਆ ਕੇ ਪਾਉਂਦੇ ਆ, ਨੱਥਾਂ ਦੇ ਅੱਡ ਅੱਡ ਰੰਗ, ਛਿੱਕਲੀਆਂ ਦੇ ਅੱਡ ਅੱਡ ਰੰਗ, ਦੇਸੀ ਘਿਓ ਦੇ ਪੀਪੇ ਬਲਦਾਂ ਵਾਸਤੇ ਆਉਂਦੇ ਆ। ਪਤਾ ਨਹੀਂ ਕਿਹੜੇ ਬਾਬੂ ਨੇ ਬੈਠੇ ਨੇ, ਕੀ ਦਿਮਾਗ 'ਚ ਉਹਦੇ ਆਇਆ ਹੋਊਗਾ, ਕਹਿੰਦਾ ਜੀ ਟੌਰਚਰ ਕਰਦੇ ਆ। ਉਹ ਅਸੀਂ ਪੁੱਤਾਂ ਤੋਂ ਵੱਧ ਪਿਆਰ ਦੇ ਕੇ ਉਹਨਾਂ ਨੂੰ ਪਾਲਦੇ ਆ, ਕਦੋਂ ਟੌਰਚਰ ਕਰਦੇ ਆ ਦੱਸੋ ਤਾਂ ਸਹੀ ਸਾਨੂੰ। ਸੋ ਅਸੀਂ ਇਹ ਬਿੱਲ ਲੈ ਕੇ ਆਏ। ਬਿੱਲ ਆਪਾਂ ਸਰਬਸੰਮਤੀ ਨਾਲ ਵਿਧਾਨ ਸਭਾ ਚੋਂ ਪਾਸ ਹੋ ਗਿਆ। ਉਹ ਤੋਂ ਬਾਅਦ ਉਹ ਰਾਸ਼ਟਰਪਤੀ ਜੀ ਕੋਲ ਚਲਾ ਗਿਆ। ਰਾਸ਼ਟਰਪਤੀ ਜੀ ਕੋਲੋਂ ਸਾਈਨ ਹੋ ਕੇ ਜਿਸ ਦਿਨ ਆ ਗਿਆ, ਉਸੇ ਦਿਨ ਤੁਸੀਂ ਆਪਣੇ ਨਾਰੇ ਬੱਗੇ ਸ਼ਿੰਗਾਰ ਲਿਓ ਬਸ। ਜਿਸ ਵੇਲੇ ਬੈਲ ਗੱਡੀਆਂ ਦੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਤੇ ਬੈਠਾ ਹੈ, ਉਹਦੇ ਹੱਥ 'ਚ ਪੁਰਾਣੀ ਡੰਡਾ ਜਾਂ ਆਰ ਨਹੀਂ ਹੋਣੀ ਚਾਹੀਦੀ। ਸ਼ਾਬਾਸ਼ੇ ਦੇ ਕੇ ਭਜਾਉਣੇ ਆ ਬਸ।